ਆਹ ਦੇਖੋ, ਆਹ ਸਕੀਮ ਨਾਲ ਭਾਰੇ ਤੋਂ ਭਾਰਾ ਇੰਜਣ ਇੱਥੇ ਪਟਿਆਲੇ ਲੋਡ ਕਰ ਦਿੱਤਾ ਜਾਂਦਾ। 855 ਦਾ ਇੰਜਣ ਆ ਇਹ, ਸਿੰਗਲ ਕਲੱਚ ਆ। ਤੇ ਸਾਰੇ 855 ਦੀ ਜਾਣਕਾਰੀ ਤੁਹਾਨੂੰ ਕਲੀਅਰ ਦੇ ਰਹੇ ਹਾਂ ਅੱਜ। ਸਾਰੇ ਟਰੈਕਟਰ ਹੌਲੀ ਹੌਲੀ ਵੀਰੋ, ਤੁਹਾਨੂੰ ਸਾਰੇ ਟਰੈਕਟਰ ਜਿਹੜੇ ਗੇਅਰ ਅੰਦਰਲੇ, ਸਾਰੀ ਇਨਫੋਰਮੇਸ਼ਨ ਸਾਡੇ ਪੇਜ ਤੇ ਕਲੀਅਰ ਤੁਹਾਨੂੰ ਦੇ ਰਹੇ ਆ ਹੌਲੀ ਹੌਲੀ। ਪਰ ਤੁਹਾਡਾ ਇੰਨਾ ਕੁ ਸਾਥ ਚਾਹੀਦਾ, ਤੁਸੀਂ ਪੇਜ ਨੂੰ ਫੋਲੋ ਕਰ ਲਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਤੁਹਾਨੂੰ ਰੋਜ਼ ਦੀ ਅਪਡੇਟ ਆ ਜਿਹੜੀ ਮਿਲਦੀ ਰਹੇ। ਆਹ ਸਾਡਾ ਉਸਤਾਦ ਆ ਸਭ ਤੋਂ ਪੁਰਾਣਾ ਜਿਹੜਾ ਟਰੈਕਟਰ ਖੋਲ੍ਹਣ ਵਾਲਾ, ਜਿਹੜਾ ਪਟਿਆਲੇ ਦੇ ਮੈਂ ਕਿਹਾ ਕਿੰਨੇ ਕੁ ਟਰੈਕਟਰ, ਬਾਈ ਲਾਲ, ਡੇਵਿਡ ਬਰਾਊਨ, ਕੋਈ ਟਰੈਕਟਰ ਨਹੀਂ ਛੱਡਿਆ ਜਿਹੜਾ ਇਸ ਬਾਈ ਨੇ ਨਾ ਖੋਲ੍ਹਿਆ ਹੋਵੇ। ਇਹ ਇਹਦਾ ਸ਼ਾਗਿਰਦ ਆ ਤੇ ਅੱਜ ਕੱਲ੍ਹ ਇਹ ਉਸਤਾਦ ਬਣਿਆ ਹੋਇਆ। ਵੈਸੇ ਉਲਟਾ ਕੰਮ ਚੱਲ ਰਿਹਾ, ਹੁਣ ਕਹਿੰਦਾ ਮੈਂ ਉਸਤਾਦ ਆ। ਤੇ ਉਸਤਾਦ ਆ ਹੁਣ ਤੇਲ ਬ੍ਰੇਕਾਂ ਨਾ ਛੋਟੂ ਵੀਰ?
ਹਾਂਜੀ ਹਾਂਜੀ।
ਪਹਿਲਾਂ ਵੀ ਤੁਹਾਨੂੰ ਕਈ ਵਾਰ ਜਾਣਕਾਰੀ ਦਿੱਤੀ ਆ ਬ੍ਰੇਕਾਂ ਦੀ, ਤੇਲ ਬ੍ਰੇਕਾਂ ਦੀ ਸਵਰਾਜ ਦੀ। ਆਹ ਦੇਖੋ, ਇਹਦੇ ਪਿੱਛੇ ਛਿੰਮਾਂ ਦਾ ਫਰਕ ਆ ਗਿਆ, ਇਹਦੀਆਂ ਗੋਲ ਛਿੰਮਾਂ, ਉਹਦੀਆਂ ਦੂਜੇ ਟਾਈਪ ਦੀਆਂ ਛਿੰਮਾਂ ਹੁੰਦੀਆਂ, ਕੋਈ ਡਰਮ ਗੋਲ ਆ ਗਏ। ਆਹ ਅੰਦਰੋਂ ਜਿਹੜਾ ਸਮਾਨ ਨਿਕਲਿਆ ਵਾ। ਉਸਤਾਦ ਜੀ, ਆਹ ਮਾੜਾ ਜਿਹਾ ਛੋਟੂ ਉਸਤਾਦ ਜੀ, ਆਹ ਨਟ ਫੜਾਇਓ 32 ਨੰਬਰ ਦਾ ਜਿਹੜਾ ਨਟ ਆ, ਉਹ ਦਿਖਾਇਓ ਜਿੱਥੇ ਕੱਸੇ ਖੋਲ੍ਹਿਆ ਸੀ ਇਹ। ਆਹ ਦੇਖੋ, ਇੱਥੇ ਆ ਸੁਰਾਖ ਆ ਗਿਆ ਨਾ ਡਰਮ ਦੇ ਵਿੱਚ, ਇੱਥੇ ਆਹ 32 ਨੰਬਰ ਦਾ ਆਹ ਨਟ ਇੱਥੇ ਲੱਗਾ ਹੁੰਦਾ। ਇਹ ਸਿਰਫ ਸਵਰਾਜ ਦੇ ਆਉਂਦਾ, ਹੋਰ ਕਿਸੇ ਟਰੈਕਟਰ ਦੇ ਨਹੀਂ ਆਉਂਦਾ ਨਾ ਉਸਤਾਦ? ਇੰਡੋ ਫਾਰਮ ਵਗੈਰਾ ਕਿਸੇ ਦੇ ਨਹੀਂ ਆਉਂਦਾ। ਇਹ ਵਾਪਸੀ ਲਾ ਲਓ ਇਹਦੀ ਤੇਲ ਦੀ, ਜਾਂ ਤੁਸੀਂ ਲਾ ਲਓ ਵੀ ਤੇਲ ਇਹਦੇ ਵਿੱਚ ਦੀ। ਕਈ ਵਾਰ ਬੈਰਿੰਗ ਇਹਦੇ ਵਿੱਚ ਆ ਦੇਖੋ, ਇੱਥੇ ਸੀਲ ਆ, ਇਹ ਡਰਮ ਦੇ ਵਿੱਚ ਇੱਥੇ ਸੀਲ ਆ, ਆਮ ਇਹਦੇ ਸੀਲ ਨਹੀਂ ਹੁੰਦੀ ਇੰਡੋ ਫਾਰਮ ਵਗੈਰਾ ਦੇ, ਇਹਦੇ ਸੀਲ ਆ। ਇਹਦੇ 'ਚ ਤੇਲ ਆਉਂਦਾ ਇੱਥੋਂ ਦੀ, ਜਿਹੜਾ ਉਹ ਨਟ ਥਾਣੀ, ਜਾਂ ਵਾਪਸ ਜਿਹੜਾ ਤੇਲ ਡਿੱਗਣਾ ਇਹ ਇਸ ਨਟ ਥਾਣੀ ਗਿਰਨਾ ਅੰਦਰਲੇ ਪਾਸੇ, ਤੇ ਜਿਹੜਾ ਟੱਪ ਬ੍ਰੇਕਾਂ ਨੂੰ ਸਪਲਾਈ ਆਉਣੀ ਆ ਉੱਪਰ ਦੀ ਆ ਪਾਈਪ ਥਾਣੀ। ਆਹ ਜਿਹੜੀ ਪਾਈਪ ਲੱਗੀ ਆ, ਕਿਸੇ ਨੇ ਦੇਸੀ ਜੁਗਾੜ ਹੀ ਕਰਿਆ ਹੋਇਆ, ਪਾਈਪ ਨਹੀਂ ਮਿਲਿਆ ਹੋਣਾ ਤਾਂ ਦੂਜਾ ਡੀਜ਼ਲ ਪਾਈਪ ਹੀ ਲਾਇਆ ਹੋਇਆ। ਦੇਖੋ, ਜੁਗਾੜ ਵੀ ਕਿਸੇ ਟਾਈਮ ਲਾਉਣੇ ਪੈ ਜਾਂਦੇ ਆ, ਬਾਹਰ ਸਮਾਨ ਨਹੀਂ ਕਿਸੇ ਟਾਈਮ ਮਿਲਦਾ। ਓਰੀਜਨਲ ਵੈਸੇ ਦੂਜਾ ਪਾਈਪ ਹੁੰਦਾ, ਇਹਨੂੰ ਕਿਸੇ ਨੇ ਦੂਜਾ ਆਪਣਾ ਡੀਜ਼ਲ ਪਾਈਪ ਹੀ ਲਾਇਆ ਹੋਇਆ। ਆਹ ਡਿਸਕਾਂ ਨਿਕਲੀ ਇਹਦੇ ਵਿੱਚੋਂ, ਲੈਦਰ ਨਿਕਲੇ ਆ, ਸਟੀਲ ਪਲੇਟਾਂ ਗਿਣ ਲਓ ਕਿੰਨੀਆਂ, ਇੱਕ, ਦੋ, ਦੋ ਸਟੀਲ ਪਲੇਟਾਂ ਇਹ ਆ, ਲੈਦਰ ਇੱਕ, ਦੋ, ਤਿੰਨ, ਚਾਰ ਲੈਦਰ ਹੋ ਗਏ। ਸਟੀਲ ਪਲੇਟ ਮੇਰੇ ਖਿਆਲ ਹੋਰ ਹੋਊਗੀ ਥੱਲੇ, ਇੱਕ ਆਹ ਪਈ ਆ, ਤੇ ਚਾਰ ਪਤਾ ਨਹੀਂ ਸਟੀਲ ਪਲੇਟਾਂ ਹੁੰਦੀਆਂ ਇਹਦੇ 'ਚ, ਪੰਜ ਪਤਾ ਨਹੀਂ। ਇਹਦੇ 'ਚ ਦੋ ਤਰ੍ਹਾਂ ਦੇ ਡਰਮ ਆਉਂਦੇ ਆ, ਕਈਆਂ ਮਾਡਲਾਂ 'ਚ ਡਰਮ ਚੌੜਾ ਘੱਟ ਆ, ਉਹਨਾਂ 'ਚ ਲੈਦਰ ਘੱਟ ਪੈਂਦੇ, ਇਹਦੇ 'ਚ ਵੀ ਦੋ ਤਰ੍ਹਾਂ ਦੇ ਡਰਮ ਆਉਂਦੇ ਆ। ਇਹ ਤੁਹਾਡੀ ਹੋਰ ਸਭ ਤੋਂ ਵੱਡੀ ਆਹ ਦੇਖੋ ਸਾਡੀ ਕ੍ਰੇਨ, ਛੋਟੀ ਕ੍ਰੇਨ ਤੁਹਾਨੂੰ ਦਿਖਾਈਏ ਇੰਜਣ ਲੱਦਣ ਵਾਲੀ। ਇਹ ਆਹ ਇਸ ਤਰ੍ਹਾਂ ਇਹ ਇਹਨਾਂ ਹੈਡਰਾ ਬਣਾਇਆ, ਇਹ ਹੈਡਰੇ ਦੇ ਹੁਣ ਇੰਜਣ ਲੋਡ ਕਰਨ ਲੱਗੇ ਆ, ਇਹ ਇਸ ਤਰ੍ਹਾਂ ਲੋਡ ਕਰ ਦੇਣਾ ਇਹਨਾਂ ਨੇ। ਹਾਂ ਜੀ, ਕਰ ਦਿਓ ਜੀ। ਆਹ ਦੇਖੋ, ਆਹ ਸਕੀਮ ਨਾਲ ਭਾਰੇ ਤੋਂ ਭਾਰਾ ਇੰਜਣ ਇੱਥੇ ਪਟਿਆਲੇ ਲੋਡ ਕਰ ਦਿੱਤਾ ਜਾਂਦਾ। 855 ਦਾ ਇੰਜਣ ਆ ਇਹ, ਸਿੰਗਲ ਕਲੱਚ ਆ। ਤੇ ਦੂਜਾ ਗੇਅਰ ਵੀ ਤੁਹਾਨੂੰ ਦਿਖਾ ਦਿੰਦਾ, ਦੇਖੋ ਸਿੰਗਲ ਕਲੱਚ ਗੇਅਰ ਆ।
855, 855 ਦੇ ਇੰਜਣਾਂ ਦੇ ਬਾਈ ਰੇਟ ਪੁੱਛਦੇ ਹੁੰਦੇ ਆ। ਰੇਟ ਬਾਈ ਜੀ ਇੱਥੇ ਮਾਡਲ ਔਰ ਕੰਡੀਸ਼ਨ, ਰੰਗ ਤੇ ਬਹੁਤ ਫਰਕ ਪੈਂਦਾ ਰੇਟ ਦਾ। ਜੇ ਕੋਈ ਰੰਗ ਕਿਸੇ ਦਾ ਘੱਟ, ਉਹਦਾ ਰੇਟ ਘੱਟ ਆ, ਜੇ ਕਿਸੇ ਦਾ ਰੰਗ ਵਧੀਆ, ਉਹਦਾ ਰੇਟ ਵਧੀਆ। 855 44 ਦੇ ਇੰਜਣ ਦੇ ਆਪਾਂ ਬਾਹਲਾ ਤੁਹਾਨੂੰ ਕਈ ਵਾਰਾਂ ਫਰਕ ਪਹਿਲਾਂ ਵੀ ਸਮਝਾਏ ਆ। ਇਹਦੇ 'ਚ ਜਿਹੜੀ ਪ੍ਰੈਸ਼ਰ ਪਲੇਟ ਆਉਂਦੀ ਆ, ਦੇਖੋ, ਇਹ ਸੇਮ ਪ੍ਰੈਸ਼ਰ ਪਲੇਟ ਕੰਬਾਈਨ 'ਚ ਵੀ ਆਈ ਆ। ਕੰਬਾਈਨ ਨੂੰ ਵੀ ਇਹਦੇ ਨਾਲ ਦੀ ਪ੍ਰੈਸ਼ਰ ਪਲੇਟ ਹੁੰਦੀ ਚਾਰ ਕੁੱਤਿਆਂ ਵਾਲੀ। ਇਹ ਆ ਜੋ ਕਲੱਚ ਪਲੇਟ ਵੱਡੀ ਕਰੀ ਹੋਈ ਆ। ਬਾਹਲੀ ਸਮੱਸਿਆ ਇਹਨੂੰ ਸਟਾਰ ਬਾਡੀ ਦੀ ਬਹੁਤ ਸਮੱਸਿਆ ਆਉਂਦੀ ਆ 855 ਨੂੰ। ਸਟਾਰ ਬਾਡੀ ਬਹੁਤ ਜ਼ਿਆਦਾ ਖਰਾਬ ਹੁੰਦੀ ਹੈ ਇਹਦੀ, ਸਟਾਰ ਖਤਮ ਹੋ ਜਾਂਦੇ ਵਿੱਚੋਂ। ਬਾਹਲੇ ਟਰੈਕਟਰਾਂ ਦੇ ਤੁਸੀਂ ਦੇਖੋਗੇ ਸਟਾਰ ਇਹਨਾਂ ਦੇ ਖਤਮ ਹੀ ਨਿਕਲਦੇ ਹੁੰਦੇ ਆ। ਤੇ ਕਈ ਤੁਸੀਂ ਦੇਖੋਗੇ ਨਾ ਸਟਾਰ ਇਹਨਾਂ ਦੀ ਬਾਡੀ ਅੰਦਰੋਂ, ਨਵੇਂ ਤੋਂ ਨਵਾਂ ਟਰੈਕਟਰ ਖੋਲ੍ਹ ਲਈਏ, ਆਹ ਨਟ ਜਦੋਂ ਖੋਲ੍ਹ ਕੇ ਸਟਾਰ ਚੌਕਟਾ ਦੇਖੀਦਾ ਇਹਦਾ ਖਤਮ ਹੀ ਨਿਕਲਦਾ ਨਾ ਵੀਰ। ਤੇ ਆਹ ਗੁੱਲੇ ਦੇਖੋ ਤੁਸੀਂ, ਇਹਨਾਂ ਦਾ ਹੱਲ ਕੰਪਨੀ ਨੇ ਕਰਿਆ ਹੀ ਨਹੀਂਗਾ। ਇਹ ਕੋਈ ਵੀ ਉੱਚੇ ਤੋਂ ਉੱਚਾ ਮਾਡਲ ਟਰੈਕਟਰ ਖੋਲ੍ਹ ਲਈਏ, ਖਰਾਬ ਵੀ ਬੜੇ ਹੁੰਦੇ ਆ ਤੇ ਇੱਕ ਦੂਜੇ ਦੇ ਵਿੱਚ ਪੈ ਵੀ ਜਾਂਦੇ ਆ। ਆਹ ਦੇਖੋ ਹੁਣ ਬ੍ਰੇਕ ਸ਼ਾਫਟ ਆ ਨਾ ਇਹਨਾਂ ਦੀ ਆ, ਜੇ ਤਾਂ ਦੰਦਾ ਨਹੀਂ ਟੁੱਟਾ, ਜੇ ਮਾੜਾ ਮੋਟਾ ਦਾਗੀ ਆ ਤਾਂ ਕੋਈ ਹਰਜ ਵੀ ਨਹੀਂ ਹੁੰਦਾ। ਜਿਵੇਂ ਆਹ ਮਾੜਾ ਮੋਟਾ ਦਾਗ ਚੱਲ ਦਾਗਲ ਇਹਨੂੰ ਕਹਿ ਦਿੰਦੇ, ਜਿਵੇਂ ਆਹ ਨਿਸ਼ਾਨ ਜਿਹਾ ਦੰਦੇ ਤੇ ਆ ਗਿਆ, ਇਹਦਾ ਕੋਈ ਹਰਜ ਨਹੀਂ ਹੁੰਦਾ। ਗਰਾਰੀ ਦੀ ਸਾਈਡ ਬਦਲੀ ਜਾਂਦੀ ਹੈ, ਕਈ ਵਾਰ ਗਰਾਰੀ ਜ਼ਿਆਦਾ ਖਰਾਬ ਹੋਵੇ ਸਾਈਡ ਬਦਲ ਕੇ ਵੀ ਚੱਲ ਜਾਂਦੀ ਹੈ। ਜ਼ਿਆਦਾ ਸਮੱਸਿਆ ਤਾਂ ਆਉਂਦੀ ਹੈ ਜੇ ਟਰੈਕਟਰ ਆਵਾਜ਼ ਕਰਨ ਲੱਗ ਜੇ, ਤਾਂ ਬਦਲਣ ਦੀ ਲੋੜ ਪੈਂਦੀ ਹੈ। ਜਦੋਂ ਆਵਾਜ਼ ਵੂਜ ਜ਼ਿਆਦਾ ਵੱਧ ਜਾਂਦੀ ਹੈ ਫੇਰ ਭਰਾ ਬਦਲਦੇ ਆ। ਕਰਾਊਨ ਪਿਨੀਅਨ ਕਈ ਵਾਰ ਆਪਾਂ ਦੱਸਿਆ ਵੀ ਕਰਾਊਨ ਪਿਨੀਅਨ ਤੋਂ ਨੰਬਰ ਟੂ ਨੰਬਰ ਸੈੱਟ ਹੀ ਪਾਇਆ ਕਰੋ, ਇਹਦੇ ਉੱਪਰ ਨੰਬਰ ਹੋਊਗਾ ਤੁਹਾਨੂੰ ਦਿਖਾਉਣਾ। ਇਹ ਆ ਲਓ, ਆਹ ਦੇਖੋ ਇਹਦੇ ਤੇ ਨੰਬਰ ਆ ਗਿਆ 1148, E9 1148। ਇਹੀ ਨੰਬਰ ਇੱਧਰ ਪਿਨੀਅਨ ਤੇ ਆਊਗਾ, ਤਾਂ ਇਹਦੀ ਪਿੱਚ ਬਣਦੀ ਹੈ। ਜਦੋਂ ਨਵਾਂ ਬਣਾਉਂਦੀ ਆ ਕੰਪਨੀ, ਇਹਨਾਂ ਦੇ ਟਰਾਇਲ ਕਰਦੀ ਇਹਨੂੰ ਬੰਨ੍ਹ ਕੇ ਪਹਿਲਾਂ ਉੱਥੇ ਚਲਾਇਆ ਜਾਂਦਾ ਮੋਟਰਾਂ ਨਾਲ, ਚਲਾ ਕੇ ਪੂਰੀ ਪਿੱਚ ਬਣਾਈ ਜਾਂਦੀ ਆ, ਫੇਰ ਇਹ ਕੰਪਨੀ ਨੰਬਰ ਲਾਉਂਦੀ ਆ। ਜਦੋਂ ਪੂਰੀ ਇਹਨਾਂ ਦੀ ਪਿੱਚ ਬਹਿ ਜਾਂਦੀ ਆ ਆਪਸ ਦੇ ਵਿੱਚ, ਫੇਰ ਕੰਪਨੀ ਨੂੰ ਨੰਬਰ ਲਾਉਂਦੀ ਹੁੰਦੀ ਆ। ਇਹ ਕੰਪਨੀ ਨੰਬਰ ਆ, ਇਹਦਾ ਵੀ ਪਛਾਣ ਕਰ ਲਓ। ਕਈ ਵਾਰ ਜਾਅਲੀ ਨੰਬਰ ਵੀ ਲਾ ਕੇ ਦੁਕਾਨਦਾਰ ਵਗੈਰਾ ਸੇਲ ਕਰਦੇ ਆ। ਵੈਸੇ ਜਿਹੜੇ ਮਿਸਤਰੀ ਭਰਾ ਜਾਂ ਜਿਹਨਾਂ ਦਾ ਕੰਮ ਕੀਤਾ ਉਹ ਪਛਾਣ ਜਾਂਦੇ ਆ। ਤੇ ਸਟਾਰ ਬਾਡੀ ਤੁਹਾਨੂੰ ਦੱਸਿਆ ਵੀ ਸਵਰਾਜ ਦੀ, 855 ਦੀ, ਇੰਡੋ ਫਾਰਮ ਦੀ, ਸਟੈਂਡਰਡ ਦੀ, ਕਈ ਟਰੈਕਟਰਾਂ ਦੇ ਵਿੱਚ ਸੈਂਟਰ ਗੇਅਰਾਂ ਦੇ ਵਿੱਚ ਇੱਕੋ ਹੀ ਆਉਂਦੀ ਹੈ। ਬਹੁਤ ਜ਼ਿਆਦਾ ਸਮੱਸਿਆ। ਬਾਅਦ ਚੋਂ ਐਕਸਲ ਦੀ ਟੋਪੀ ਨਵੇਂ ਮਾਡਲਾਂ 'ਚ ਵੱਡੀ ਕਰਤੀ, ਬੈਰਿੰਗ ਸਾਈਜ਼ ਇੱਕੋ ਆ, ਕੰਪਨੀ ਨੇ ਬਸ ਬਾਹਰੋਂ ਦਿਖਾਉਣ ਵਾਸਤੇ ਵੀ ਐਕਸਲ ਵੱਡਾ ਕਰਤਾ, ਪਲੇਟ ਦੀ ਗ੍ਰਿਪ ਬਣਾਉਣ ਵਾਸਤੇ। ਐਕਸਲ ਓਨਾ ਹੀ ਮੋਟਾ, ਐਕਸਲ 'ਚ ਕੋਈ ਮੋਟਾਈ ਦਾ ਫਰਕ ਨਹੀਂ, ਬਸ ਸਿਰੇ ਤੇ ਆ ਕੇ ਟੋਪੀ ਵੱਡੀ ਕਰੀ ਹੋਈ ਹੈ। ਬੈਰਿੰਗ 32 212 ਹੀ ਪੈਂਦਾ, ਦੋਨੇ ਬੈਰਿੰਗ ਇੱਕੋ ਸਾਰ ਹੁੰਦੇ ਆ, ਅੰਦਰ ਵੀ ਬਾਹਰ ਵੀ ਦੋਨੇ ਬੈਰਿੰਗ ਇੱਕ ਸਾਰ ਪੈਂਦੇ ਆ 32 212 ਦੇ। ਇਹ ਆਹ ਦੇਖੋ, ਬਹੁਤ ਹੀ ਸਵਰਾਜ ਦੇ ਵਿੱਚ ਕਹਿ ਸਕਦੇ ਹਾਂ ਆਮ ਟਰੈਕਟਰਾਂ ਦੇ ਵਿੱਚ ਆਹ ਸਮੱਸਿਆ ਕੰਪਨੀ ਤੋਂ ਨਿਕਲੀ ਹੋਈ ਨਹੀਂ, ਬਹੁਤ ਜ਼ਿਆਦਾ ਇਹ ਖਰਾਬ ਹੋਣ ਵਾਲਾ ਕੰਮ ਆ। ਜੇ ਕਿਸੇ ਦਾ ਸਿੰਗਲ ਕਲੱਚ ਟਰੈਕਟਰ ਆ ਮੰਨ ਲਓ ਇਸ ਮਾਡਲ ਦਾ, ਤੇ ਉਹਨੂੰ ਗੇਅਰ ਵੀ ਨਾਲ ਬਦਲਣਾ ਪੈਣਾ, ਕਿਉਂਕਿ ਇਹਦੇ 'ਚ ਖਾਨਾ ਨਹੀਂ ਹੁੰਦਾ ਗਰਾਰੀ ਪੈਣ ਵਾਲਾ। ਦੇਖੋ ਇਹਦੇ 'ਚ ਡੁੰਗ ਘੱਟ ਆ, ਜਿਹਦਾ ਗਾਂਹ ਆ ਗਿਆ ਡੁੰਗ ਉਹਦੇ 'ਚ ਗਰਾਰੀ ਪੈ ਜਾਂਦੀ ਆ ਡਬਲ ਕਲੱਚ ਵਾਲੀ।
ਇਹ ਮਾਡਲ ਵਾਲਾ ਗੇਅਰ ਤੁਹਾਨੂੰ ਬਦਲਣਾ ਹੀ ਪੈਣਾ। ਬਾਹਰ ਸਿੰਗਲ ਕਲੱਚ ਲਿਖਿਆ ਵੀ ਹੁੰਦਾ ਚਿੱਟਾਂ ਦੇ ਉੱਪਰ, ਪਤਾ ਲੱਗ ਜਾਂਦਾ ਵੀ ਬਾਹਰੋਂ ਟਰੈਕਟਰ ਸਿੰਗਲ ਕਲੱਚ ਹੈ ਕਿ ਡਬਲ ਕਲੱਚ ਹੈ। ਬਾਕੀ ਹੋਰ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਜਿਵੇਂ ਹੁਣ ਹਿੱਸਾ ਸਾਨੂੰ ਬਹੁਤ ਭਰਾ ਪੁੱਛਦੇ ਆ ਵੀ ਵੀਰੋ ਹਿੱਸਾ ਅਸੀਂ ਪਾਵਰ ਸਟੀਅਰਿੰਗ ਕਰਨਾ ਵਿੱਚ ਕਟਾਉਣਾ। ਹੁਣ ਇਹ ਹਿੱਸੇ ਲੋਹੇ ਦੇ ਮੁੱਲ ਜਾਣਦੇ, ਕਬਾੜ ਮੁੱਲ, ਇਹਨਾਂ ਦਾ ਕੋਈ ਡਿਮਾਂਡ ਨਹੀਂ ਰਹਿ ਗਈ। ਜਦੋਂ ਦਾ ਟ੍ਰੈਂਡ ਬਦਲ ਗਿਆ ਪਾਵਰ ਸਟੀਅਰਿੰਗ ਦਾ, ਉਦੋਂ ਤੋਂ ਬਾਅਦ ਇਹ ਹਿੱਸੇ ਬੇਕਾਰ ਹੀ ਹੋ ਗਏ ਆ। ਟਾਪਾ ਤੁਹਾਨੂੰ ਦਿਖਾ ਦਿੰਦੇ ਆ ਪਿੱਛੇ, ਟਾਪਾ ਇਹਦਾ ਹੈਵੀ ਆ, ਜਿਹੜੀ ਹੈਵੀ ਕਪੈਸਿਟੀ ਲਿਫਟ ਆ। ਡਿਸਟਰੀਬਿਊਟਰ ਤੋਂ ਪੈਪ ਚੱਕ ਕੇ ਆਹ ਬ੍ਰੇਕਾਂ ਨੂੰ ਜਿਹੜੀ ਵਾਪਸੀ ਸਿੱਟੀ ਹੁੰਦੀ ਆ, ਆਹ ਪੈਪ ਜਾ ਕੇ ਆ ਪਿੱਛੇ ਲੱਗੀ ਹੋਈ ਆ ਜਿਹੜੀ ਦਿਖਦੀ ਹੋਣੀ ਤੁਹਾਨੂੰ, ਇਹ ਡਰੰਮਾਂ ਨੂੰ ਤੇਲ ਚਲੇ ਗਿਆ। ਹੈਵੀ ਲਿਫਟ ਆ, ਸਲੀਬ ਵੱਡੀ ਆ, ਡਿਸਟਰੀਬਿਊਟਰ ਵੱਡਾ ਤੇ ਇਹਦੇ ਸ਼ਾਫਟ ਵੀ ਮੋਟੀ ਕਰੀ ਆ ਕੰਪਨੀ ਪਿੱਛੇ ਸੀਡਰਾਂ ਵਾਸਤੇ ਬਹੁਤ ਦਿੱਕਤ ਆਈ ਆ। ਹਰ ਇੱਕ ਬੰਦਾ ਕਹਿ ਦਿੰਦਾ ਰੇਟ, ਰੇਟ ਇਹਦਾ ਸੀਜ਼ਨ ਦੇ ਅਕੋਰਡਿੰਗ ਹੁੰਦਾ। ਹੁਣ ਇਹ 6 ਮਹੀਨੇ ਨਾ ਵਾਧੂ ਰਹਿਣੀ ਆ ਮਾਰਕੀਟ ਦੇ ਵਿੱਚ, ਜਦੋਂ ਸੀਡਰ ਦਾ ਟਾਈਮ ਆ ਗਿਆ ਉਦੋਂ ਇਹਨਾਂ ਦੀ ਸ਼ਾਰਟ ਹੋ ਜਾਂਦੀ ਆ ਤਾਂ 2-3 ਹਜ਼ਾਰ ਰੇਟ ਵੀ ਪਲੱਸ ਹੋ ਜਾਣੇ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਦਿਆ ਕਰੋ ਦੋਸਤੋ, ਧੰਨਵਾਦ ਜੀ। ਇੱਕ ਜਿਨ੍ਹਾਂ ਦੀ ਲਿਫਟ ਦੀ ਦਿੱਕਤ ਕਰਦੀ ਹੁੰਦੀ ਆ, ਆਹ ਫਿਲਟਰ ਜ਼ਰੂਰ ਅੰਦਰਲਾ ਬਦਲਿਆ ਕਰੋ। ਅੰਦਰਲਾ ਫਿਲਟਰ ਚੋਕ ਹੁੰਦਾ, ਬਾਅਦ ਚੋਂ ਪੰਪ ਸੁੱਕਾ ਚੱਲਣ ਕਰਕੇ ਖਰਾਬ ਹੋ ਜਾਂਦਾ, ਉਹ ਜਿਹੜਾ ਅੰਦਰ ਫਿਲਟਰ ਦੇਖਦੇ ਆ। ਕਈ ਵਾਰ ਆਪਾਂ ਬਾਹਰੋਂ ਫਿਲਟਰ ਬਦਲੀ ਜਾਂਦੇ ਆ, ਉਹ ਅੰਦਰਲੇ ਫਿਲਟਰ ਦਾ ਧਿਆਨ ਨਹੀਂ ਕਰਦੇ। ਅੰਦਰਲਾ ਫਿਲਟਰ ਜ਼ਰੂਰ ਜੇ ਤੁਹਾਡਾ ਸਾਫ਼ ਵੀ ਆ ਤਾਂ ਖੋਲ੍ਹ ਕੇ ਇੱਕ ਵਾਰੀ ਚੈੱਕ ਕਰ ਲਿਆ ਕਰੋ 6 ਮਹੀਨੇ ਸਾਲ ਦੇ ਵਿੱਚ। ਇੱਕ ਦੋਸਤੋ ਜਿਨ੍ਹਾਂ ਦੇ ਵੀ ਡੀਜ਼ਲ ਟੈਂਕ 855 ਦਾ ਤੁਸੀਂ ਦੇਖੋਗੇ ਬਹੁਤ ਜ਼ਿਆਦਾ ਖਰਾਬ ਹੁੰਦਾ, ਗਲਦਾ ਬੜਾ ਉਹ, ਜਿਵੇਂ 855 ਦੀ ਟੈਂਕੀ ਪਰਾਂ ਪਈ ਆ। ਉਹਦਾ ਕਾਰਨ ਇਹ ਆ ਡੀਜ਼ਲ ਵਿੱਚ ਪਾਣੀ ਰਲ ਜਾਂਦਾ, ਆਪਾਂ ਟੈਂਕੀ ਖਾਲੀ ਕਰਕੇ ਸਾਫ਼ ਕਰਦੇ ਨਹੀਂ, ਉਹ ਪਿਆ ਰਹਿਣ ਕਰਕੇ ਪਾਣੀ ਥੱਲੇ ਡੀਜ਼ਲ ਟੈਂਕੀ ਆ ਜਿਹੜੀ ਗਲ ਜਾਂਦੀ ਹੈ, ਇਹਦਾ ਧਿਆਨ ਜ਼ਰੂਰ ਦਿਆ ਕਰੋ।